ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਆਮ ਆਦਮੀ ਪਾਰਟੀ ਦੇ ਵਿਧਾਇਕ ਅਤੇ ਮੰਤਰੀ ਫਸੇ ਕਸੂਤੇ, ਕਿਉਂਕਿ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਜਿਹੜੇ ਮੌਜੂਦਾ ਆਮ ਆਦਮੀ ਪਾਰਟੀ ਦੇ ਵਿਧਾਇਕ ਅਤੇ ਮੰਤਰੀ ਹਨ, ਇਹ ਆਮ ਘਰਾਂ ਦੇ ਮੁੰਡੇ ਸੀ। ਕਿਸੇ ਦੇ ਕੋਲ ਮੋਟਰਸਾਈਕਲ ਸੀ, ਕਿਸੇ ਦੇ ਕੋਲ ਸੈਂਟਰੋ ਕਾਰ ਸੀ, ਕਿਸੇ ਦੇ ਕੋਲ ਆਪਣਾ ਵਹੀਕਲ ਵੀ ਨਹੀਂ ਸੀ, ਮੋਬਾਈਲਾਂ ਦੀਆਂ ਦੁਕਾਨਾਂ ਉੱਤੇ ਕੰਮ ਕਰਦੇ ਸੀ। ਲੇਕਿਨ 3 ਸਾਲਾਂ ਦੇ ਵਿੱਚ ਉਹਨਾਂ ਦੀ ਇਕਨੋਮੀ, ਉਹਨਾਂ ਦੇ ਫਾਈਨੈਂਸ਼ੀਅਲ ਆਧਾਰ, ਫਾਈਨੈਂਸ਼ੀਅਲ ਕੰਡੀਸ਼ਨ, ਉਹਨਾਂ ਦਾ ਲੈਣ ਦੇਣ ਦਾ ਤਰੀਕਾ ਯਾਨੀ ਕਿ ਟੋਟਲੀ ਬਦਲ ਗਿਆ ਹੈ। ਅੱਜ ਉਹ ਲੱਖਾਂ ਦੇ ਨਹੀਂ, ਕਰੋੜਾਂ ਦੇ ਮਾਲਕ ਬਣ ਗਏ ਨੇ। 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਉਹ ਆਮ ਸੀ, ਉਹ ਖਾਸ ਨਹੀਂ ਸੀ, ਲੇਕਿਨ ਮਹਿੰਗੀਆਂ ਲਗਜ਼ਰੀ ਗੱਡੀਆਂ, ਉਹ ਵੀ ਐਂਡੈਵਰ, ਫੋਰਚੂਨਰ, ਇੱਕ ਨਹੀਂ ਦੋ ਦੋ ਤਿੰਨ ਤਿੰਨ ਗੱਡੀਆਂ ਤੇ ਮਹਿੰਗੇ ਮੋਬਾਈਲ, ਆਲੀਸ਼ਾਨ ਕੋਠੀਆਂ ਪਾ ਲਈਆਂ ਨੇ। ਭਾਈ, ਇਹ ਪੈਸਾ ਆਇਆ ਕਿੱਥੋਂ ਏ? ਕਿਹੜੀ ਇਹਨਾਂ ਦੇ ਕੋਲ ਜਾਦੂ ਦੀ ਛੜੀ ਸੀ ਕਿ ਜਾਦੂ ਦੀ ਛੜੀ ਨੂੰ ਘੁਮਾਇਆ, ਛੂ ਮੰਤਰ ਕੀਤਾ ਤੇ ਗੱਡੀਆਂ ਬਣ ਗਈਆਂ, ਕੋਠੀਆਂ ਬਣ ਗਈਆਂ, ਮਹਿੰਗੇ ਬ੍ਰਾਂਡਾਂ ਦੇ ਇਹਨਾਂ ਕੋਲ ਮੋਬਾਈਲ ਹੋ ਗਏ, ਯਾਨੀ ਕਿ ਚਾਂਦੀ ਬਣੀ ਹੋਈ ਹੈ ਇਹਨਾਂ ਮੰਤਰੀਆਂ ਅਤੇ ਵਿਧਾਇਕਾਂ ਦੀ, ਆਮ ਤੋਂ ਖਾਸ ਬਣ ਗਏ। ਗੱਲ ਵੀ ਬੜੇ ਅਫਸਰਸ਼ਾਹੀ ਤਰੀਕੇ ਦੇ ਨਾਲ ਕਰਦੇ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਸੀ ਕਿ ਸਿਆਸਤ, ਰਾਜਨੀਤੀ ਪਿੰਡਾਂ ਦੇ ਵਿੱਚ ਸ਼ੁਰੂ ਹੋਵੇਗੀ, ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ ਪਿੰਡਾਂ ਦੇ ਵਿੱਚ ਚਲਾਈ ਜਾਵੇਗੀ। ਨਾ ਤਾਂ ਉਹ ਪਿੰਡਾਂ ਦੇ ਵਿੱਚ ਆਏ, ਨਾ ਉਹ ਕਸਬਿਆਂ ਦੇ ਵਿੱਚ, ਨਾ ਸ਼ਹਿਰਾਂ ਵਿੱਚ, ਨਾ ਨਗਰਾਂ ਵਿੱਚ, ਨਾ ਮੁਹੱਲਿਆਂ ਦੇ ਵਿੱਚ, ਲੇਕਿਨ ਉਹਨਾਂ ਨੇ ਚੰਮ ਦੀਆਂ ਚਲਾਈਆਂ, ਤੰਗਲੀ ਦੇ ਨਾਲ ਪੈਸਾ ਇਕੱਠਾ ਕੀਤਾ। ਕੀ ਇਹਨਾਂ ਉੱਤੇ ਸੀਬੀਆਈ, ਵਿਜੀਲੈਂਸ ਜਾਂ ਈਡੀ ਦੀ ਜਾਂਚ ਹੋਵੇਗੀ? ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਕਿਉਂ ਚੁੱਪ ਨੇ? ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਇਹਨਾਂ ਉੱਤੇ ਵੱਡਾ ਐਕਸ਼ਨ ਕਿਉਂ ਨਹੀਂ ਲੈ ਰਹੇ? ਇੱਕ ਪਾਸੇ ਕਹਿੰਦੇ ਨੇ ਕਿ ਆਮ ਘਰਾਂ ਦੇ ਮੁੰਡੇ ਨੇ, ਜੇ ਆਮ ਘਰਾਂ ਦੇ ਮੁੰਡੇ ਨੇ ਤੇ ਦੋ ਤਿੰਨ ਤਿੰਨ ਐਂਡੈਵਰ ਗੱਡੀਆਂ, ਫੋਰਚੂਨਰਸ, ਵੱਡੀਆਂ ਕੋਠੀਆਂ ਕਿਵੇਂ ਪੈ ਗਈਆਂ 3 ਸਾਲਾਂ ਦੇ ਵਿੱਚ? ਇਸ ਦਾ ਜਵਾਬ ਦੇਣਾ ਪਵੇਗਾ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ, ਜਦੋਂ ਹਾਰਨਗੇ। ਇਸ ਨੂੰ ਲੈ ਕੇ ਚਿੱਠੀ ਲਿਖ ਦਿੱਤੀ ਹੈ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਸੁਨੀਲ ਕੁਮਾਰ ਜਾਖੜ ਨੇ। ਉਹਨੇ ਕਿਹਾ, ਲਗਜ਼ਰੀ ਗੱਡੀਆਂ, ਕਾਰਾਂ, ਇਹ ਸਾਈਕਲਾਂ ਤੇ ਹੁੰਦੇ ਸੀ, ਇਹ ਸਕੂਟਰਾਂ ਤੇ ਹੁੰਦੇ ਸੀ, ਇਹਨਾਂ ਦੇ ਕੋਲ ਸਕੂਟੀਆਂ ਹੁੰਦੀਆਂ ਸੀ।
ਦੱਸ ਦਈਏ ਕਿ ਪੰਜਾਬ ਵਿੱਚ ਨਸ਼ਿਆਂ ਦਾ ਮੁੱਦਾ ਸ਼ੁਰੂ ਤੋਂ ਭਖਦਾ ਆ ਰਿਹਾ ਹੈ। ਇਸ ਦੌਰਾਨ ਭਾਜਪਾ ਦੇ ਸੂਬਾ ਪ੍ਰਧਾਨ ਸੁਨੀਲ ਕੁਮਾਰ ਜਾਖੜ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਇੱਕ ਪੱਤਰ ਲਿਖਿਆ। ਪੱਤਰ ਵਿੱਚ ਉਹਨਾਂ ਨੇ ਮੰਗ ਕੀਤੀ ਕਿ ਨਸ਼ਿਆਂ ਦੇ ਪੈਸੇ ਦੇ ਟ੍ਰੇਲ ਦੀ ਜਾਂਚ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦੇ ਚੀਫ ਜਸਟਿਸ ਦੀ ਨਿਗਰਾਨੀ ਹੇਠ ਕੀਤੀ ਜਾਵੇ, ਜੋ ਅਸਲ ਵਿੱਚ ਲੋਕਾਂ ਤੱਕ ਪਹੁੰਚ ਕੀਤੀ ਜਾਵੇ। ਜਾਖੜ ਨੇ ਦੋਸ਼ ਲਾਇਆ ਕਿ ਪੰਜਾਬ ਵਿੱਚ ਨਸ਼ਿਆਂ ਦਾ ਕਾਰੋਬਾਰ ਸੁਰੱਖਿਆ ਜਾਂ ਸਹਾਇਤਾ ਤੋਂ ਬਿਨਾਂ ਨਹੀਂ ਵੱਧ ਸਕਦਾ। ਹਰ ਸਾਲ ਸੂਬੇ ਵਿੱਚੋਂ ਕਰੋੜਾਂ ਰੁਪਏ ਦੇ ਨਸ਼ੇ ਦੇ ਜ਼ਬਤ ਕੀਤੇ ਜਾਂਦੇ ਹਨ, ਇਹ ਕੋਈ ਇਤਫਾਕ ਨਹੀਂ। ਉਹਨਾਂ ਨੇ ਕਿਹਾ ਕਿ ਸਿਆਸਤਦਾਨਾਂ ਦੀ ਕਿਸਮਤ ਕੁਝ ਸਾਲਾਂ ਵਿੱਚ ਹੀ ਬਦਲਣ ਲੱਗ ਪਈ। ਜੋ ਪਹਿਲਾਂ ਸਾਈਕਲਾਂ ਤੇ ਸਫ਼ਰ ਕਰਦੇ ਸਨ, ਉਹਨਾਂ ਕੋਲ ਲਗਜ਼ਰੀ ਕਾਰਾਂ, ਏਕੜਾਂ ਦੇ ਫਾਰਮ ਹਾਊਸ ਇਹ ਕਿਵੇਂ ਆ ਗਏ? ਇੱਕ ਪਾਸੇ ਉਹਨਾਂ ਕਿਹਾ ਕਿ ਨਸ਼ਾ ਚੱਲਿਆ ਪੰਜਾਬ ਦੇ ਵਿੱਚ ਪਿਛਲੇ 3 ਸਾਲਾਂ ਦੇ ਵਿੱਚ, ਵਿਕਿਆ, ਮੌਤਾਂ ਹੋਈਆਂ। ਪੰਜਾਬ ਦੇ ਮੁੱਖ ਮੰਤਰੀ, ਆਮ ਆਦਮੀ ਪਾਰਟੀ ਦੇ ਵਿਧਾਇਕ ਅਤੇ ਮੰਤਰੀ, ਇਹਨਾਂ ਦੀ ਮਿਲੀ ਭੁਗਤ ਸੀ। ਇਸ ਕਰਕੇ ਨਸ਼ਾ 23% ਜ਼ਿਆਦਾ ਹੋਇਆ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ। ਤੇ ਦੂਸਰੇ ਪਾਸੇ ਇਹਨਾਂ ਕੋਲ ਲਗਜ਼ਰੀ ਗੱਡੀਆਂ, ਮਹਿੰਗੇ ਬ੍ਰਾਂਡਾਂ ਦੇ ਮੋਬਾਈਲ, ਮਹਿੰਗੇ ਕੱਪੜੇ, ਤੇ ਇਹ ਤਾਂ ਕਹਿੰਦੇ ਸੀ ਸਧਾਰਨ ਘਰਾਂ ਦੇ ਆ, ਕਿੱਥੋਂ? ਉਹਨਾਂ ਨੇ ਕਿਹਾ ਕਿ ਇੱਕ ਸਿੱਟ ਬਿਠਾਈ ਜਾਵੇ, ਪੰਜਾਬ ਅਤੇ ਹਰਿਆਣਾ ਦੇ ਸਾਬਕਾ ਜੱਜ ਸਾਹਿਬਾਨਾਂ ਦੀ ਡਿਊਟੀ ਲਗਾਈ ਜਾਵੇ ਕਿ ਇਹ ਮਹਿੰਗੀਆਂ ਗੱਡੀਆਂ, ਮਹਿੰਗੇ ਮੋਬਾਈਲ ਤੇ ਮਹਿੰਗੀਆਂ ਕੋਠੀਆਂ ਤੇ ਹਜ਼ਾਰਾਂ ਏਕੜ ਦੇ ਫਾਰਮ ਕਿਵੇਂ 3 ਸਾਲਾਂ 'ਚ ਬਣ ਗਏ। It means ਸਿੱਧੇ ਸ਼ਬਦਾਂ ਵਿੱਚ ਇਸ਼ਾਰਾ ਕੀਤਾ ਹੈ ਸੁਨੀਲ ਕੁਮਾਰ ਜਾਖੜ ਨੇ, ਜੇਕਰ ਤੁਸੀਂ ਨਹੀਂ ਕਰੋਗੇ ਤੇ ਫਿਰ ਸੈਂਟਰ ਦੇ ਵਿੱਚ ਸਾਡੀ ਸਰਕਾਰ ਹੈ, ਸਾਨੂੰ ਪਤਾ ਹੈ ਕਿ ਫਿਰ ਅਸੀਂ ਈਡੀ ਤੋਂ ਜਾਂ ਸੀਬੀਆਈ ਜਾਂ ਵਿਜੀਲੈਂਸ ਤੋਂ ਕਿਵੇਂ ਜਾਂਚ ਕਰਾਉਣੀ ਹੈ। ਯਾਨੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਮੰਤਰੀਆਂ ਤੇ ਵਿਧਾਇਕਾਂ ਦੀਆਂ ਮੁਸ਼ਕਲਾਂ ਵਧਣਗੀਆਂ।